ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਵੱਡੀ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੁਸੀਂ ਦੋਸਤੋ rajvir jawanda ਦੇ ਬਾਰੇ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਹਰ ਰੋਜ਼ ਨੈੱਟ ਦੇ ਉੱਤੇ ਵੇਖ ਰਹੇ ਹੋ, ਪਰ ਜਿਹੜੀ ਹੁਣ ਨਵੀਂ ਅਪਡੇਟ ਜਵੰਦਾ ਦੇ ਬਾਰੇ ਸਾਹਮਣੇ ਆਈ ਹੈ, ਉਸਨੇ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਕਿਉਂਕਿ ਦੋਸਤੋ, ਲੋਕਾਂ ਦੇ ਵੱਲੋਂ ਕਦੇ ਉਸ ਦੀ ਮਾਂ ਦੇ ਉੱਤੇ, ਕਦੇ ਮਾਮੇ ਦੇ ਉੱਤੇ, ਕਦੇ ਪਤਨੀ ਦੇ ਉੱਤੇ ਤੇ ਕਦੇ rajvir jawanda ਦੇ ਦੋਸਤਾਂ ਦੇ ਉੱਤੇ ਮੌਤ ਦੇ ਇਲਜ਼ਾਮ, ਕਹਿਣ ਦਾ ਮਤਲਬ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਹਨ। ਪਰ ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਇੱਕ ਵੱਡੀ ਪੁਸ਼ਟੀ ਹੋਈ ਹੈ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕਿਉਂਕਿ ਦੋਸਤੋ, ਹੁਣ ਪੱਕੇ ਤੌਰ ਤੇ rajvir jawanda ਦੀ ਪਤਨੀ ਦੇ ਉੱਤੇ ਇਹ ਦੋਸ਼ ਲਗਾਏ ਜਾ ਰਹੇ ਹਨ ਉਸ ਦੀ ਮਾਂ ਦੇ ਵੱਲੋਂ, ਤੇ ਕੁਝ ਲੋਕ ਵੀ ਇਹ ਦੋਸ਼ ਜ਼ਰੂਰ ਲਗਾ ਰਹੇ ਹਨ ਕਿ rajvir jawanda ਦੀ ਪਤਨੀ ਨੇ ਹੀ rajvir jawanda ਨੂੰ ਮਰਾਇਆ ਹੈ, ਜਾਣੀ ਕਿ rajvir jawanda ਦੀ ਪਤਨੀ ਨੇ ਹੀ rajvir jawanda ਦਾ ਜਾਣਬੁੱਝ ਕੇ ਕਤਲ ਕਰਾਇਆ ਹੈ। ਦੋਸਤੋ, ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋਵੋਗੇ ਕਿ ਆਖਰਕਾਰ rajvir jawanda ਦੀ ਪਤਨੀ ਦੇ ਉੱਤੇ ਇਹ ਦੋਸ਼ ਲੋਕ ਜਾਂ ਫਿਰ rajvir jawanda ਦੀ ਮਾਂ ਕਿਉਂ ਲਗਾ ਰਹੀ ਹੈ। ਦੋਸਤੋ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀਆਂ ਪਰਤਾਂ ਖੁੱਲੀਆਂ ਹਨ, ਕਿਉਂਕਿ ਦੋਸਤੋ ਜਿਹੜੇ ਲੋਕਾਂ ਨੇ ਉਸ ਦੀ ਪਤਨੀ ਦੇ ਉੱਤੇ ਬਹੁਤ ਹੀ ਲੂ ਕੰਡੇ ਖੜੇ ਕਰਨ ਵਾਲੇ ਇਲਜ਼ਾਮ ਲਗਾਏ ਹਨ, ਉਹ ਇਹ ਇਲਜ਼ਾਮ ਹਨ ਕਿ ਲੋਕਾਂ ਨੇ ਕਿਹਾ ਹੈ ਕਿ rajvir jawanda ਦੀ ਮੌਤ ਵਾਲੇ ਦਿਨ ਵੀ rajvir jawanda ਦੀ ਪਤਨੀ ਨੇ ਕਾਲੇ ਰੰਗ ਦਾ ਫੁੱਲ ਬੂਟੀਆਂ ਵਾਲਾ ਸੂਟ ਪਾਇਆ ਹੋਇਆ ਸੀ, ਜਿਸ ਨੂੰ ਲੈ ਕੇ ਲੋਕ ਵੱਖ-ਵੱਖ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਹਨ ਤੇ ਕਹਿ ਰਹੇ ਹਨ ਕਿ rajvir jawanda ਦੀ ਪਤਨੀ ਨੇ ਪਰਸ ਪਾਇਆ ਹੋਇਆ ਸੀ ਤੇ ਉਸਨੇ ਮਾਸਕ ਲਗਾਇਆ ਹੋਇਆ ਸੀ ਤੇ ਉਸਨੇ ਫੁੱਲ ਬੂਟੀਆਂ ਵਾਲਾ ਸੂਟ ਪਾਇਆ ਹੋਇਆ ਸੀ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੋਸਤੋ, ਅਜਿਹੀ ਗੱਲ ਕੋਈ ਵੀ ਨਹੀਂ ਕਿ rajvir jawanda ਦੀ ਪਤਨੀ ਨੇ ਕਤਲ ਕਰਾਇਆ ਹੈ, ਕਿ ਜੇਕਰ ਉਸਨੇ ਰੰਗ ਬਰੰਗਾ ਸੂਟ ਪਾ ਲਿਆ ਜਾਂ ਪਰਸ ਪਾ ਲਿਆ ਜਾਂ ਫਿਰ ਮਾਸਕ ਲਗਾ ਲਿਆ, ਇਸ ਦਾ ਮਤਲਬ ਇਹ ਨਹੀਂ ਕਿ rajvir jawanda ਦੀ ਪਤਨੀ ਨੇ ਹੀ rajvir jawanda ਦਾ ਕਤਲ ਕਰਾਇਆ ਹੈ। ਤੇ ਪਰਸ ਹਰ ਬੰਦਾ ਉਸ ਸਮੇਂ ਆਪਣੇ ਨਾਲ ਇਸ ਲਈ ਤੇ ਪਰਸ ਉਸਨੇ ਇਸ ਲਈ ਰੱਖਿਆ ਸੀ ਕਿ ਜਿਹੜੇ ਸਮਾਨ ਹੁੰਦਾ ਮ੍ਰਿਤਕ ਬੰਦੇ ਦਾ, ਜਿਵੇਂ ਮੋਬਾਈਲ, ਘੜੀ ਜਾਂ ਫਿਰ ਹੋਰ ਕੋਈ ਕੀਮਤੀ ਸਮਾਨ ਉਸ ਦੇ ਵਿੱਚ ਰੱਖਣਾ ਹੁੰਦਾ ਹੈ। ਤੇ ਦੋਸਤੋ, ਇਹਨਾਂ ਗੱਲਾਂ ਨੂੰ ਲੈ ਕੇ ਸਵਾਲ ਖੜੇ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ, ਉਸ ਦੀ ਪਤਨੀ ਦੇ ਉੱਤੇ ਦੋਸ਼ ਨਹੀਂ ਲਗਾਉਣੇ ਚਾਹੀਦੇ। ਤੇ ਇਹ ਵੀ ਖਬਰ ਆ ਰਹੀ ਹੈ ਕਿ ਜਿਹੜੀ ਉਸ ਦੀ ਮਾਂ ਹੈ, ਉਸਨੇ ਆਪਣੀ ਨੂੰਹ ਦੀਆਂ ਪਰਤਾਂ ਖੋਲੀਆਂ ਹਨ, ਕਿਉਂਕਿ ਦੋਸਤੋ, ਮਾਂ ਭੁੱਬਾ ਮਾਰ ਕੇ ਰੋਂਦੀ ਹੈ ਤੇ ਆਪਣੀ ਨੂੰਹ ਨੂੰ, rajvir jawanda ਦੀ ਪਤਨੀ ਨੂੰ ਕਹਿੰਦੀ ਹੈ ਕਿ ਜੇਕਰ ਤੂੰ ਉਸ ਦਿਨ ਉਸ rajvir jawanda ਦੀ ਬਾਈਕ ਦੀ ਚਾਬੀ ਕੱਢ ਕੇ ਰੱਖ ਲੈਂਦੀ ਤਾਂ ਮੇਰਾ ਪੁੱਤ ਅੱਜ ਵੀ ਜਿਉਂਦਾ ਹੁੰਦਾ। ਪਰ ਦੋਸਤੋ, ਉਸ ਦੀ ਪਤਨੀ ਨੂੰ ਕੁਝ ਵੀ ਨਹੀਂ ਪਤਾ ਸੀ। rajvir jawanda ਦੀ ਮਾਂ ਦੁਖੀ ਹੋ ਕੇ ਇਹ ਗੱਲਾਂ ਜ਼ਰੂਰ ਕਹਿੰਦੀ ਹੈ ਕਿ ਤਾਂ ਮੇਰਾ ਪੁੱਤ rajvir jawanda ਮਰਵਾ ਦਿੱਤਾ। ਇਹ ਲੋਕਾਂ ਦੇ ਵੱਲੋਂ ਅਫਵਾਹਾਂ ਤੇ ਗੱਲਾਂ ਬਣਾਈਆਂ ਜਾ ਰਹੀਆਂ ਹਨ। ਤੇ ਦੋਸਤੋ, ਪਰਿਵਾਰ ਦੇ ਲਈ ਬਹੁਤ ਜ਼ਿਆਦਾ ਦੁੱਖ ਦਾ ਸਮਾਂ ਹੈ। ਸਾਡਾ ਫਰਜ਼ ਬਣਦਾ ਹੈ ਅਫਵਾਹਾਂ ਨਾ ਫੈਲਾਈਏ, ਸਾਡਾ ਫਰਜ਼ ਬਣਦਾ ਹੈ ਅਫਵਾਹਾਂ ਨੂੰ ਨਾ ਫੈਲਾਈਏ ਤੇ ਪਰਿਵਾਰ ਦਾ ਸਾਥ ਦਈਏ। ਤੇ ਦੋਸਤੋ, ਜਿਵੇਂ ਕੋਈ ਨਵੀਂ ਅਪਡੇਟ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।